ਦੇਖੋ, ਬਿਕਰਮ ਮਜੀਠੀਆ ਨੂੰ ਜੋ ਤਾਂ ਇਹਨਾਂ ਨੇ ਇਲਜ਼ਾਮ ਲਗਾਏ ਨੇ, ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ, ਮੈਨੂੰ ਹੁਣ ਇਹ ਨਹੀਂ ਪਤਾ ਕਿ ਕੋਈ ਨਵੇਂ ਹੈ, ਉਹਦੇ ਵਿੱਚ ਕੀ ਹੈਗਾ, ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ। ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ। ਜੇ ਕੋਈ ਨਵੀਂ ਗੱਲ ਹੈ, ਮੈਨੂੰ ਉਸ ਦਾ ਪਤਾ ਨਹੀਂ ਉਹ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਦੇ।
Punjabi Ekta ਚੈਨਲ ਦੇਖ ਰਹੇ ਹੋ ਤੁਸੀਂ। ਇਸ ਵੇਲੇ ਦੀ ਵੱਡੀ ਖਬਰ, ਬਿਕਰਮ ਮਜੀਠੀਆ ਦੇ ਮਾਮਲੇ ਤੇ ਕੈਪਟਨ ਅਮਰਿੰਦਰ ਸਿੰਘ ਦੀ ਘਰਵਾਲੀ ਪਰਨੀਤ ਕੌਰ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜੇ ਮਜੀਠੀਆ ਤੇ ਪੁਰਾਣੇ ਹੀ ਇਲਜ਼ਾਮ ਲਗਾਏ ਗਏ ਹਨ ਤਾਂ ਇਹ ਬਿਲਕੁਲ ਗਲਤ ਹੈ। ਪੁਰਾਣੇ ਇਲਜ਼ਾਮ ਲਈ ਸੁਪਰੀਮ ਕੋਰਟ ਨੇ ਉਹਨਾਂ ਨੂੰ ਪਹਿਲਾਂ ਹੀ ਬਰੀ ਕੀਤਾ ਹੋਇਆ ਹੈ। ਪਰਨੀਤ ਕੌਰ ਨੇ ਕਿਹਾ ਕਿ ਮੈਨੂੰ ਪੂਰਾ ਯਕੀਨ ਹੈ ਕਿ ਮਾਮਲੇ 'ਚ ਕੋਰਟ ਸਹੀ ਫੈਸਲਾ ਕਰੇਗਾ।
ਪਰਮਾਤਮਾ ਨੂੰ ਮਨਜ਼ੂਰ ਸੀ ਤਾਂ ਉਹ ਇੱਕਦਮ ਚਲਾ ਗਿਆ। ਜਿੱਥੇ ਬਹੁਤ ਵੱਡਾ ਸਦਮਾ ਪਰਿਵਾਰ ਨੂੰ, ਉੱਥੇ ਮੇਰੇ ਖਿਆਲ 'ਚ ਜੋ ਵੀ ਉਸ ਨੂੰ ਜਾਣਦੇ ਸੀ ਔਰ ਸ਼ਹਿਰ ਦੇ ਲਈ ਇੱਕ ਲਾਸ ਹੋਇਆ ਔਰ ਬਹੁਤ ਅਫਸੋਸ ਹੋਇਆ। ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀਗੀ, ਪਰ ਮੈਨੂੰ ਜਦ ਪਤਾ ਲੱਗਿਆ 2-3 ਦਿਨ ਪਹਿਲਾਂ, ਮੈਂ ਉਹਨਾਂ ਦੀ ਫੈਮਿਲੀ ਨੂੰ ਉਹਨਾਂ ਦੇ ਦੁੱਖ ਦੇ ਵਿੱਚ ਮਿਲਿਆ।
ਬਿਕਰਮ ਮਜੀਠੀਆ ਦੀ ਜੋ ਗ੍ਰਿਫਤਾਰੀ ਨੂੰ ਕਿਸ ਤਰ੍ਹਾਂ ਦੇਖਦੇ ਤੁਸੀਂ?
ਦੇਖੋ, ਬਿਕਰਮ ਮਜੀਠੀਆ ਨੂੰ ਜੋ ਤਾਂ ਇਹਨਾਂ ਨੇ ਇਲਜ਼ਾਮ ਲਗਾਏ ਨੇ, ਜਿਨ੍ਹਾਂ ਨੂੰ ਪਹਿਲੇ ਜੇ ਉਹੀ ਇਲਜ਼ਾਮ ਨੇ, ਮੈਨੂੰ ਹੁਣ ਇਹ ਨਹੀਂ ਪਤਾ ਕਿ ਕੋਈ ਨਵੇਂ ਹੈ, ਉਹਦੇ ਵਿੱਚ ਕੀ ਹੈਗਾ, ਪਰ ਜਿਹੜੇ ਪੁਰਾਣੇ ਇਲਜ਼ਾਮ ਸੀ ਉਹਨਾਂ ਦੇ ਵਿੱਚ ਸੁਪਰੀਮ ਕੋਰਟ ਤੱਕ ਉਹਨਾਂ ਨੇ ਬਰੀ ਕੀਤਾ ਹੋਇਆ। ਸੋ ਜੇ ਉਹੀ ਪੁਰਾਣੇ ਲਗਾਏ ਨੇ ਤਾਂ ਤਾਂ ਗਲਤ ਹੈ। ਜੇ ਕੋਈ ਨਵੀਂ ਗੱਲ ਹੈ, ਮੈਨੂੰ ਉਸ ਦਾ ਪਤਾ ਨਹੀਂ ਉਹ, ਪਰ ਮੈਨੂੰ ਪੂਰਾ ਯਕੀਨ ਹੈ ਕਿ ਕੋਰਟ ਸਹੀ ਫੈਸਲਾ ਦੇ।
ਅੱਜ ਕੈਬਨਿਟ ਦੀ ਮੀਟਿੰਗ ਹੋਣ ਜਾ ਰਹੀ ਹੈਗੀ, ਕਿਸ ਤਰ੍ਹਾਂ ਦੇਖਦੇ ਹੋ? ਹੋ ਰਹੀ ਹੈ ਬੇਅਦਬੀ ਜੀ।
ਬੇਅਦਬੀ ਤੇ ਕਾਨੂੰਨ ਬਣਾਉਣ ਜਾ ਰਹੇ ਨੇ, ਜਿੱਥੇ ਬੇਅਦਬੀਆਂ ਹੁੰਦੀਆਂ ਉਸ ਤੇ ਕੋਈ ਕਾਨੂੰਨ ਸਥਾਪਿਤ ਕਰ ਸਕਦੇ ਕਿਸ ਤਰ੍ਹਾਂ?
ਹਾਂਜੀ, ਇਹ ਮੇਰੇ ਖਿਆਲ 'ਚ ਕਾਨੂੰਨ ਹੀ ਬਣਾ ਰਹੇ ਨੇ, ਬਾਕੀ ਤਾਂ ਮੈਨੂੰ ਗਰਾਊਂਡ ਦੇ ਉੱਤੇ ਇਹਨਾਂ ਦੀ ਕੋਈ ਵਧੀਆ ਕਾਰਵਾਈ ਕਿਤੇ ਵੀ ਨਹੀਂ ਲੱਗਦੀ। ਸੜਕਾਂ ਦੇਖੋ, ਕਿਤੇ ਕੋਈ ਗ੍ਰਾਂਟ ਹੋਏ, ਗੰਦਗੀ ਦੇਖੋ, ਸ਼ਹਿਰਾਂ ਨੂੰ ਦੇਖੋ, ਪਿੰਡਾਂ ਨੂੰ ਦੇਖੋ, ਕਿਤੇ ਇਹਨਾਂ ਦੀ ਕੋਈ ਤਰੱਕੀ ਹੋਈ ਹੈ ਕਿ ਨਹੀਂ? ਇਹਨਾਂ ਨੂੰ ਇਸ ਦੇ ਉੱਤੇ ਜ਼ਿਆਦਾ ਤਵੱਜੋ ਦੇਣੀ ਚਾਹੀਦੀ, ਨਹੀਂ ਤਾਂ ਹਰ ਇੱਕ ਜਾ ਕੇ ਢੋਂਗ ਜਿਹਾ ਰਚਾ ਦਿੰਦੇ ਨੇ ਔਰ ਲੋਕਾਂ ਦਾ ਜਿਹੜਾ ਮਨ ਹੈ ਉਹ ਦੂਜੇ ਪਾਸੇ ਨੂੰ ਖਿੱਚਣ ਦੀ ਕੋਸ਼ਿਸ਼ ਕਰਦੇ ਨੇ।
ਮੌਨਸੂਨ ਆ ਗਿਆ ਪੰਜਾਬ 'ਚ, ਕੀ ਲੱਗਦਾ ਜੋ ਡਰੇਨਾਂ ਸੀ ਤੱਕ ਸਫਾਈ ਨਹੀਂ ਹੋਈ?
ਇੱਕ ਮਿੰਟ।
ਦੇਖੋ, ਜਾਂਦੇ ਫੋਟੋ ਆਪ ਤਾਂ ਬੜੇ ਹੁੰਦੇ ਨੇ, ਰੱਬ ਨਾ ਕਰੇ ਕਿ ਉੱਪਰ ਜ਼ਿਆਦਾ ਫਲੈਸ਼ ਫਲੱਡ ਆਉਣ, ਉਹਨਾਂ ਨਾਲ ਹੀ ਸਾਡੇ ਇੱਥੇ ਨੀਚੇ ਘੱਗਰ ਵਗੈਰਾ, ਸਾਡੇ ਤਾਂ ਘੱਗਰ ਹੀ ਹੈ ਮੇਨ ਜਿਹਦੇ ਵਿੱਚ ਪਾਣੀ ਆ ਜਾਂਦਾ ਹੈ ਔਰ ਬਹੁਤ ਤਬਾਹੀ ਕਰਦਾ ਹਰ ਸਾਲ। ਪਿਛਲੇ ਤੋਂ ਪਿਛਲੇ ਸਾਲ ਬਹੁਤ ਜ਼ਿਆਦਾ ਤਬਾਹੀ ਹੋਈ ਸੀ। ਮੈਨੂੰ ਯਾਦ ਹੈ, ਮੈਂ Bhagwant Mann ਜੀ ਦੇ ਜੋ ਲਫ਼ਜ਼ ਸੀ ਕਿ ਅਸੀਂ ਇੱਕ ਇੱਕ ਬੱਕਰੀ ਤੱਕ ਵੀ ਉਹਦਾ ਮੁਆਵਜ਼ਾ ਦੇਵਾਂਗੇ। ਇੱਕ ਮੈਂ ਤਾਂ ਕਿਹਾ ਸੀ, ਮੈਂ ਕਿਹਾ ਲੋਕਾਂ ਦੇ ਘਰਾਂ ਦਾ ਸਾਰਾ ਕੁਝ ਤਬਾਹ ਹੋ ਗਿਆ ਤੇ ਕਹਿੰਦੇ ਅਸੀਂ ਇੱਕ ਇੱਕ ਚੀਜ਼ ਦਾ ਮੁਆਵਜ਼ਾ ਦੇਵਾਂਗੇ, ਇੱਕ ਇੱਕ ਚੀਜ਼ ਦਾ ਦੇਖਾਂਗੇ। ਮੇਰੇ ਖਿਆਲ 'ਚ ਇੱਕ ਵੱਡੀ ਚੀਜ਼ ਵੀ ਨਹੀਂ ਹੋਈ।
ਇੱਕ ਲਾਸਟ ਸਵਾਲ ਆ, ਅਬੋਹਰ ਦੇ ਵਿੱਚ ਇੱਕ ਕੱਪੜਾ ਵਪਾਰੀ ਦਾ ਕਤਲ ਹੋਇਆ, ਕਿਸ ਤਰ੍ਹਾਂ ਦੇਖਦੇ ਹੋ?
ਅਬੋਹਰ ਅਬੋਹਰ ਕਾਰੋਬਾਰੀ ਦੇ ਬਸ ਕਤਲ ਸਾਰੇ ਕਾਨੂੰਨ ਵਿਵਸਥਾ।
ਦੇਖੋ, ਕਾਨੂੰਨ, ਲਾਅ ਐਂਡ ਆਰਡਰ ਦੀ ਤੇ ਗੱਲ ਹੀ ਨਹੀਂ ਰਹੀ, ਨਿੱਤ ਕੁਛ ਨਾ ਕੁਛ ਹੁੰਦਾ। ਤਾਂ ਇਸ ਦਾ ਬਹੁਤ ਦੁੱਖ ਹੈ ਕਿ ਸਾਡਾ ਪੰਜਾਬ ਕਿੱਥੋਂ ਤੋਂ ਕਿੱਥੇ ਤੱਕ ਆ ਗਿਆ।